ਇੱਕ ਬੰਦਾ ਕੋਈ ਵੀ ਹੈ, ਭਾਵੇਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ, ਜੇ ਉਹ ਜਿਹੜੀ ਮਾਫੀ ਮਿਲਦੀ ਹੈ ਗਲਤੀਆਂ, ਜਿਹੜੇ ਗੁਨਾਹ ਕੀਤੇ ਹੁੰਦੇ ਨਾ, ਉਹਨਾਂ ਦੀ ਕਦੇ ਮਾਫੀ ਨਹੀਂ ਮਿਲ ਸਕਦੀ। ਜਿਹੜਾ ਬੰਦੇ ਨੇ ਰਾਜਨੀਤੀ 'ਚ ਰਹਿ ਕੇ ਕੁਕਰਮ ਕੀਤੇ ਨੇ, ਜਿਹਨੇ ਗੁਨਾਹ ਕੀਤੇ ਨੇ ਰਾਜਨੀਤੀ 'ਚ ਰਹਿ ਕੇ, ਉਹਨੂੰ ਇਹ ਸਜ਼ਾ ਵੀ ਹੋਣੀ ਚਾਹੀਦੀ ਸੀ ਵੀ ਤੂੰ ਸਾਰੀ ਉਮਰ ਰਾਜਨੀਤੀ ਨਹੀਂ ਕਰੇਗਾ। ਰਾਜਨੀਤੀ ਕਰਨ ਲਈ ਭਾਂਡੇ ਤਾਂ ਕੀ, ਇਹਦਾ ਝੁੱਗੀਆਂ ਵਾਲਿਆਂ ਦੇ ਜਾ ਕੇ ਪਿਸ਼ਾਬ ਧੋ ਦੇਣਗੇ ਸਾਰੇ, ਇੱਕ ਕੁਰਸੀ ਵਾਸਤੇ they can do everything. ਇਹ ਥੋੜਾ ਵੀ ਮਾਫੀ ਮੰਗ ਲਈ, ਹੱਥ ਜੋੜ ਤੇ ਤੁਹਾਡੇ ਮਾਫ ਹੋ ਗਏ। ਯਾਰ ਬਹਿਬਲ ਕਲਾਂ ਨੂੰ ਕੌਣ ਭੁੱਲ ਜੂਗਾ? ਗੋਲੀ ਕਾਂਡ ਨੂੰ ਜਿਹੜੇ ਮੁੰਡੇ ਮਰੇ, ਉਹਨਾਂ ਦੇ ਜ਼ਖਮ ਕਿਵੇਂ ਠੀਕ ਕਰੋਗੇ?
ਗੁਨਾਹਾਂ ਨੂੰ ਲੈ ਕੇ ਇੱਕ ਬੰਦਾ ਕਹਿੰਦੇ ਹੁੰਦੇ ਵੀ ਜਿਹੜਾ ਨੀਵਾਂ ਹੋ ਕੇ ਆ ਗਿਆ ਤਾਂ ਫਿਰ ਉਹਨੂੰ ਮਾਫੀ ਦੇਣ 'ਚ ਵੀ ਕੀ ਗੁਰੇਜ਼ ਹੋਣਾ ਚਾਹੀਦਾ?
ਨਹੀਂ, ਮੈਂ ਮੰਨਦੀ ਹਾਂ ਵੀ ਨੀਵਾਂ ਹੋ ਕੇ ਆ ਗਿਆ, ਭਰਾ ਹੀ ਹੈ ਮੇਰਾ, ਸਾਰਾ ਕੁਝ ਹੋ ਗਿਆ, ਬਟ ਤੁਹਾਨੂੰ ਕੋਈ ਹੋਰ ਸਬਸਟੀਚਿਊਟ ਅਕਾਲੀ ਦਲ 'ਚ ਲੱਭਦਾ ਨਹੀਂ। ਤੁਸੀਂ ਆਪਣੇ ਆਪ ਨੂੰ ਬਚਾਉਣ ਲਈ ਅਕਾਲੀ ਦਲ 'ਚ ਕਿੰਨੀ ਦਫੇੜ ਪਈ ਹੋਈ ਇਹਨਾਂ 'ਚ। ਬੀਬੀ ਜਗੀਰ ਕੌਰ ਕਿੰਨੇ ਬੁਲੰਦ ਹੌਸਲੇ ਵਾਲੀ ਹੈ ਵਿਚਾਰੀ ਨੇ, ਫਿਰ ਵੀ ਉਹਨੇ ਡਾਊਨ ਟੂ ਅਰਥ ਹੋ ਕੇ ਕਿਹਾ ਵੀ ਕੋਈ ਗੱਲ ਨਹੀਂ, ਤਰੀਕੇ ਨਾਲ ਬੋਲੀ ਹੈ ਨਾ। ਧਾਮੀ ਸਾਹਿਬ ਵੀ ਐਜੂਕੇਟਿਡ ਪਰਸਨ ਨੇ। ਮੈਨੂੰ ਐਂ ਦੱਸੋ, ਕੋਈ ਵੀ ਸ਼ਰਾਬੀ ਵੀ ਸ਼ਰਾਬ ਜਦੋਂ ਪੀਂਦਾ, ਉਹਨੂੰ ਆਪਦੀ ਮਾਂ ਭੈਣ ਨੂੰ ਕਿਉਂ ਨਹੀਂ ਗਾਲਾਂ ਕੱਢਦਾ? ਸ਼ਰਾਬੀ ਦੂਜੇ ਨੂੰ ਕੱਢਦਾ। ਕਦੇ ਸੁਣਿਆ ਵੀ ਕੋਈ ਸ਼ਰਾਬੀ ਆਪਦੀ ਮਾਂ ਨੂੰ ਜਾਂ ਆਪਦੀ ਭੈਣ ਨੂੰ ਗਾਲਾਂ ਕੱਢਦਾ?
ਅਕਾਲੀ ਲੀਡਰਾਂ ਦੀ ਜਿਹੜੀ ਛਵੀ ਆ, ਤੁਹਾਨੂੰ ਲੱਗਦਾ ਵੀ ਆਹ ਜਿਹੜਾ ਹੋਇਆ ਤਨਖਾਹੀਆ ਕਰਾਰ ਦਿੱਤਾ, ਇਹਦੇ ਨਾਲ ਬਦਲ ਜੂਗੀ, ਇਹਦੇ ਨਾਲ ਲੋਕ ਦੁਬਾਰਾ ਐਕਸੈਪਟ ਕਰਨ?
ਹੁਣ ਇਹ ਥੋੜਾ ਵੀ ਤੁਸੀਂ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਵੀ ਤੁਸੀਂ ਐਂ ਥੋੜਾ ਗੱਲ ਹੁੰਦੀ ਵੀ ਤੁਸੀਂ ਹੁਣ ਉੱਥੇ ਸਾਰੇ ਇਕੱਠੇ ਟੋਲਾ ਜਾ ਵੜਿਆ ਤੇ ਤੁਹਾਡੀਆਂ ਜਿਹੜੀਆਂ ਕੀਤੀਆਂ ਕਰਾਈਆਂ ਭੁੱਲ ਜਾਣਗੀਆਂ। ਹੈ ਮੱਖਣ ਨੇ ਦਾੜੀ ਦੂੜੀ ਜਦੋਂ ਕਤਲ ਕਰ ਲਈ ਸੀਗੀ, ਕਿੰਨਾ ਰੌਲਾ ਇਹਨਾਂ ਨੇ ਪਾਇਆ ਸੀਗਾ, ਹਨਾ? ਤੇ ਇਹਨਾਂ ਦੇ ਆਪਦੇ ਲੀਡਰ ਜਿਹੜੇ ਉਹ ਰੇਪ ਕਰ ਕਰਕੇ ਤੇ ਭਾਂਡੇ ਮਾਂਜਦੇ, ਦਾ ਮਤਲਬ ਰੇਪ ਮਾਫ ਹੋ ਗਿਆ। ਜਿਹੜੀ ਇਹਨੂੰ ਹੌਬੀ ਧਾਲੀਵਾਲ ਨੂੰ ਇਰੀਟੇਸ਼ਨ ਹੋਈ ਨਾ, ਮੇਰਾ ਖਿਆਲ ਮੈਂ ਫਿਰ ਸਾਰੀਆਂ ਇਹਨਾਂ ਦੀਆਂ ਉਹਨੂੰ ਮਾਈਕ ਨਹੀਂ ਦਿੱਤਾ। ਮਾਈਕ ਤੋਂ ਬਾਅਦ ਹੌਬੀ ਧਾਲੀਵਾਲ ਨੇ ਇਹ ਕਿਹਾ ਵੀ ਮੈਂ ਖਾਸਾ ਵੱਡਾ ਬੰਦਾ ਵੀ ਭਾਈ, ਜਦੋਂ ਆਪਾਂ ਜ਼ਿਆਦਾ ਅਤਾਂਹ ਪਹੁੰਚ ਜਾਈਏ ਨਾ ਤਾਂ ਫਿਰ ਫਲ ਨੀਵਿਆਂ ਰੁੱਖਾਂ ਨੂੰ ਜੰਮੇ ਹੀ ਥੱਲੇ ਡਾਊਨ ਟੂ ਅਰਥ ਹੋ ਗਏ। ਔਰ ਬੋਲਣ ਤੋਂ ਪਹਿਲਾਂ ਸੌ ਵਾਰੀ ਤੋਲੋ ਵੀ ਜਿਹੜੀ ਮੇਰੀ ਮੇਰੀ ਸ਼ਬਦ ਮੂੰਹ ਚੋਂ ਨਿਕਲੇ ਵੀ ਕਿਸੇ ਨੂੰ ਹਾਰਮ ਤਾਂ ਨਹੀਂ ਕਰੂਗੀ।
ਸਤਿ ਸ਼੍ਰੀ ਅਕਾਲ। ਬੀਤੇ ਦਿਨਾਂ ਦੇ ਵਿੱਚ ਜੇ ਦੇਖੀਏ ਤਾਂ ਕਈ ਵਿਵਾਦ ਇਸ ਤਰ੍ਹਾਂ ਦੇ ਸਾਹਮਣੇ ਆਏ ਜਿਹੜੇ ਸਿੱਧੇ ਤੌਰ ਦੇ ਉੱਤੇ ਮਹਿਲਾਵਾਂ ਦੇ ਨਾਲ ਜੁੜੇ ਹੋਏ ਸੀਗੇ, ਜਿਹਦੇ ਵਿੱਚ ਇੱਕ ਪਾਸੇ ਜਿੱਥੇ ਫਿਲਮ ਜਗਤ ਦੇ ਅਸੀਂ ਦੇਖਿਆ ਕਿ ਸਟੇਜ ਤੇ ਹੌਬੀ ਧਾਲੀਵਾਲ ਤੇ ਇੱਕ ਐਂਕਰ ਦੇ ਨਾਲ ਵਾਦ ਵਿਵਾਦ ਹੋ ਜਾਂਦਾ ਹੈ, ਦੂਜੇ ਪਾਸੇ ਦੇਖੀਏ ਤਾਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਮਹਿਲਾ ਕਮਿਸ਼ਨ ਤਲਬ ਕਰਦਾ ਕਿਉਂਕਿ ਉਹ ਬੀਬੀ ਜਗੀਰ ਕੌਰ ਨੂੰ ਲੈ ਕੇ ਟਿੱਪਣੀ ਕਰਦੇ ਨੇ। ਇਹ ਜਿਸ ਤਰ੍ਹਾਂ ਦੇ ਨਾਲ ਦੇਖੀਏ ਤਾਂ ਲੋਕਾਂ ਦੇ ਵਿੱਚ ਵੀ ਚਰਚਾ ਇੱਕ ਲੰਮੀ ਖੜੀ ਹੋਈ। ਅਜਿਹੇ ਹੋਰ ਵੀ ਬਹੁਤ ਸਾਰੇ ਵਿਵਾਦ ਹੋਣੇ ਜਿਹੜੇ ਆਮ ਤੌਰ ਤੇ ਦਿਖਦੇ ਹੋਣੇ, ਇਹ ਸੈਲੀਬ੍ਰਿਟੀ ਤੌਰ ਦੇ ਉੱਤੇ ਕਹੀਏ ਤਾਂ ਚਰਚਾ ਦੇ ਵਿੱਚ ਆ ਗਏ। ਮੈਡਮ Sukhi Brar ਸਾਡੇ ਨਾਲ ਨੇਗੇ ਕਿਉਂਕਿ ਬੇਹੱਦ ਚਿੰਤਨ ਸੱਭਿਆਚਾਰਕ ਤੌਰ ਤੇ ਵੀ ਦੇਖਿਆ ਜਾਵੇ ਤੇ ਪੰਜਾਬ ਦਾ ਕਲਚਰ ਕੀ ਕਹਿੰਦਾ, ਆਖਰ ਅਜਿਹੇ ਮਸਲਿਆਂ ਦਾ ਹੁਣ ਹੱਲ ਕੀ ਹੈ, ਤਮਾਮ ਮੁੱਦਿਆਂ ਨੂੰ ਲੈ ਕੇ ਗੱਲ ਕਰਾਂਗੇ। ਮੈਮ ਦੇਖੀਏ, ਤੁਸੀਂ ਦੇਖ ਹੀ ਰਹੇ ਹੋ, ਵੈਸੇ ਤਾਂ ਕਈ ਮਸਲੇ ਨੇ ਹਜੇ ਜਿਹੜੇ ਦੇਸ਼ ਦੇ ਤੌਰ ਤੇ ਲਾਈਏ ਤਾਂ ਪਤਾ ਨਹੀਂ ਕਿੰਨੇ ਨੇ, ਸਿੱਧੇ ਤੌਰ ਤੇ ਮਹਿਲਾਵਾਂ ਦੇ ਨਾਲ ਜੁੜੇ ਨੇ। ਆ ਜਿਹੜੇ ਦੋ ਇੰਸੀਡੈਂਟ ਆਏ, ਇੱਕ ਪਹਿਲਾਂ ਆ ਗਿਆ ਹੌਬੀ ਧਾਲੀਵਾਲ ਹੋਰਾਂ ਦਾ, ਦੂਜੇ ਪਾਸੇ ਹੁਣ ਹਰਜਿੰਦਰ ਧਾਮੀ ਹੋਰਾਂ ਦਾ। ਇੱਕ ਫਿਲਮ ਜਗਤ ਤੋਂ ਨੇ, ਦੂਜੇ ਧਾਰਮਿਕ ਤੌਰ ਦੇ ਉੱਤੇ ਜ਼ਿੰਮੇਵਾਰੀ ਨਿਭਾਉਂਦੇ ਨੇ। ਸਾਈਕੀ ਬਣ ਕੀ ਚੁੱਕੀ ਹੈ ਲੋਕਾਂ ਦੀ?
ਸਭ ਤੋਂ ਪਹਿਲਾਂ ਸਪੋਕਸਮੈਨ ਦੇਖ ਰਹੇ ਤਮਾਮ ਜਿਹੜੇ ਮੇਰੇ ਸਰੋਤੇ ਨੇ, ਕਿਉਂਕਿ ਹਮੇਸ਼ਾ ਹੀ ਸਪੋਕਸਮੈਨ ਮੇਰੇ ਨਾਲ ਰਹਿੰਦਾ ਤੇ ਮੈਂ ਸਪੋਕਸਮੈਨ ਨਾਲ ਰਹਿੰਦੀ ਹਾਂ ਤੇ ਸੱਚ ਬੋਲਦੇ ਆਪਾਂ, ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਹਾਂ। ਮੈਂ ਵੀ ਪਿਛਲੇ ਸਮੇਂ ਦੇ ਵਿੱਚ ਵੇਖੋ, ਕੋਈ ਵੀ ਬੰਦਾ, ਭਾਵੇਂ ਕੋਈ ਧਾਰਮਿਕ ਹੈ, ਭਾਵੇਂ ਕੋਈ ਕਲਾਕਾਰ ਮੇਰਾ ਭੈਣ ਭਰਾ ਹੈ, ਜਦੋਂ ਉਹ ਬੁਲੰਦੀਆਂ 'ਤੇ ਪਹੁੰਚ ਜਾਂਦਾ ਨਾ, ਭਾਵੇਂ ਕਿਸੇ ਵੀ ਖੇਤਰ 'ਚ ਆ, ਤਾਂ ਉਹ ਬੁਲੰਦੀਆਂ 'ਤੇ ਟਿਕੇ ਰਹਿਣ ਵਾਸਤੇ ਉਹਨਾਂ ਨੂੰ ਆਪਦੀ ਪਰਸਨੈਲਿਟੀ ਦੇ ਵਿੱਚ ਬਹੁਤ ਕੁਛ ਲਿਆਉਣਾ ਪੈਂਦਾ, ਲਿਆਉਣਾ ਚਾਹੀਦਾ, ਜਿਹ 'ਚ ਸਭ ਤੋਂ ਵੱਡਾ ਹੁੰਦਾ ਸਹਿਣਸ਼ੀਲਤਾ, ਪੇਸ਼ੈਂਸ। ਅਸੀਂ ਕਈ ਵਾਰੀ ਸਟੇਜਾਂ 'ਤੇ ਜਾਂਦੇ ਹਾਂ, ਮੈਂ ਵੀ ਜਾਂਦੀ ਹਾਂ, ਕਈ ਗੱਲਾਂ ਸਾਨੂੰ ਇਗਨੋਰ ਕਰਨੀਆਂ ਪੈਂਦੀਆਂ, ਕਿਉਂਕਿ ਕਈ ਵਾਰੀ ਸਟੇਜਾਂ 'ਤੇ ਜਾਈਦਾ, ਐਂਕਰ ਹੁੰਦੀਆਂ, ਐਂਕਰ ਜਿਹੜੀਆਂ ਜ਼ਿਆਦਾ ਮੋਸਟਲੀ ਹੁੰਦੀਆਂ, ਉਹਨਾਂ ਨੂੰ ਹੁੰਦਾ ਵੀ ਅਸੀਂ ਬੋਲੀਏ ਜ਼ਿਆਦਾ, ਸਿੰਗਰ ਨੂੰ ਟਾਈਮ ਨਾ ਮਿਲੇ, ਐਂਕਰਾਂ ਟਾਈਮ ਖਾ ਜਾਂਦੀਆਂ ਸਿੰਗਰ ਦਾ।
ਹੂੰ
ਆਹ ਹੌਬੀ ਧਾਲੀਵਾਲ ਮੈਂ, ਉਹ ਬਲਜੀਤ ਜੌਹਲ ਵੀ ਮੇਰੇ ਬਹੁਤ ਕਲੋਜ਼ ਆ, ਮੇਰੇ ਨਾਲ ਵੀ ਉਹਨੇ ਕੰਮ ਕੀਤਾ। ਜਿਹੜੀ ਇਹਨੂੰ ਹੌਬੀ ਧਾਲੀਵਾਲ ਨੂੰ ਇਰੀਟੇਸ਼ਨ ਹੋਈ ਨਾ, ਮੇਰਾ ਖਿਆਲ ਮੈਂ ਫਿਰ ਸਾਰੀਆਂ ਇਹਨਾਂ ਦੀਆਂ, ਉਹਨੂੰ ਮਾਈਕ ਨਹੀਂ ਦਿੱਤਾ। ਮਾਈਕ ਤੋਂ ਬਾਅਦ ਹੌਬੀ ਧਾਲੀਵਾਲ ਨੇ ਇਹ ਕਿਹਾ ਵੀ ਮੈਂ ਖਾਸਾ ਵੱਡਾ ਬੰਦਾ, ਮੇਰਾ ਭਰਾ ਹੀ ਹੈ।
ਹੂੰ ਉਹਦਾ ਉਹਦਾ ਵਾਇਰਲ ਬਹੁਤ ਹੋ ਗਿਆ, ਲੋਕ ਲੋਕ ਮਜ਼ਾਕ ਬਣਾਈ ਬੈਠੇ ਨੇ, ਕਹਿੰਦੇ ਉਹ ਖਾਸਾ ਵੱਡਾ ਬੰਦਾ।
ਨਹੀਂ, ਖਾਸਾ ਵੱਡਾ ਬੰਦਾ ਤਾਂ ਹੈਗਾ, ਇੰਨਾ ਤਾਂ ਭਰਾ ਵੇਟ ਆ ਮੇਰੇ ਵੀਰ ਦਾ, ਜਦੋਂ ਫਿਲਮ 'ਚ ਤੁਰਦਾ ਤਾਂ ਧਰਤੀ ਹਿੱਲਣ ਲੱਗ ਜਾਂਦੀ, ਫਿਰ ਖਾਸਾ ਵੱਡਾ ਬੰਦਾ ਹੀ ਆ। ਇਹੋ ਜਿਹਾ ਵੱਡਾ ਬੰਦਾ ਕੱਦ ਦਾ ਹੋਣਾ ਔਖਾ, ਬਾਕੀ ਐਕਟਿੰਗ ਵੀ ਉਹਦੀ ਵਧੀਆ, ਪਰ ਚਲੋ ਫੇਰ ਵੀ ਨਾ ਮੈਂ ਬੇਨਤੀ ਕਰਦੀ ਹਾਂ ਸਾਰੇ ਮੇਰੇ ਵੀਰਾਂ ਨੂੰ, ਹੌਬੀ ਨੂੰ ਨਹੀਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਸਾਰੇ ਮੇਰੇ ਕੋਈ ਭਰਾ ਨੇ, ਕੋਈ ਦਲਜੀਤ ਵਰਗੇ ਮੇਰੇ ਬੱਚਿਆਂ ਵਰਗੇ ਵੀ ਨੇ, ਵੀ ਭਾਈ ਜਦੋਂ ਆਪਾਂ ਜ਼ਿਆਦਾ ਅਤਾਂਹ ਪਹੁੰਚ ਜਾਈਏ ਨਾ ਤਾਂ ਫਿਰ ਫਲ ਨੀਵਿਆਂ ਰੁੱਖਾਂ ਨੂੰ ਲੱਗ, ਜਮਾਂ ਹੀ ਥੱਲੇ ਡਾਊਨ ਟੂ ਅਰਥ ਹੋ ਜਾਓ, ਔਰ ਬੋਲਣ ਤੋਂ ਪਹਿਲਾਂ ਸੌ ਵਾਰੀ ਤੋਲੋ ਵੀ ਜਿਹੜੀ ਮੇਰੀ ਮੇਰੀ ਸ਼ਬਦ ਆ ਮੂੰਹ ਚੋਂ ਨਿਕਲੇ ਵੀ ਕਿਸੇ ਨੂੰ ਹਾਰਮ ਤਾਂ ਨਹੀਂ ਕਰਨਗੇ। ਦੂਜੇ ਪਾਸੇ ਹੁਣ ਧਾਮੀ ਸਾਹਿਬ ਬੜੇ ਰਿਸਪੈਕਟਡ ਨੇ, ਹੀ is educated person ਹੈ ਨਾ, but I am sorry to say, ਮੈਂ ਜਿਹੜਾ ਵੀਹ ਕੁ ਦਿਨਾਂ ਦਾ ਦੇਖੋ, ਮੈਂ ਅਕਾਲ ਤਖਤ ਸਾਹਿਬ ਦਾ ਬਹੁਤ ਸਤਿਕਾਰ, ਮੈਂ ਸਿੱਖਾਂ ਦੀ ਧੀ ਹਾਂ, ਐਸ ਜੀ ਪੀ ਸੀ ਬੜੇ ਸਟਰਗਲ ਨਾਲ ਬਣੀ ਹੈ, ਪਰ ਤੁਹਾਨੂੰ ਪਤਾ ਹੀ ਹੈ ਕਿੰਨਿਆਂ ਦੀਆਂ ਕੁਰਬਾਨੀਆਂ ਹੋਈਆਂ, ਬਹੁਤ ਵਧੀਆ।
ਹੂੰ ਹੂੰ
ਮੈਂ ਮੰਨਦੀ ਹਾਂ, ਮੈਂ ਦਸਾਂ ਗੁਰੂਆਂ ਨੂੰ ਮੰਨਦੀ ਹਾਂ, ਮੈਂ ਅਕਾਲ ਤਖਤ ਨੂੰ ਮੰਨਦੀ ਹਾਂ, ਪਰ ਜਿਹੜੇ ਅਕਾਲ ਤਖਤ ਨੂੰ ਹੈਂਡਲ ਕਰ ਰਹੇ ਨੇ ਨਾ, ਮੈਂ ਉਹਨਾਂ 'ਤੇ ਮੈਂ ਬਹੁਤਾ ਟਰਸਟ ਨਹੀਂ ਕਰਦੀ। ਕਿਸੇ ਨੂੰ ਤੁਸੀਂ ਸਜ਼ਾ ਲਾਉਣੀ ਹੈ, ਮੇਰੀ ਗੱਲ ਸੁਣੋ, ਕਿੰਨੇ ਲੋਕ ਭਾਂਡੇ ਮਾਂਜਦੇ ਹਰਿਮੰਦਰ ਸਾਹਿਬ 'ਚ ਜਾ ਕੇ, ਮਾਂਜਦੇ ਨਾ ਰੋਜ਼, ਕਿੰਨੇ ਜਾਣੇ ਉਹ ਪਰਕਰਮਾ ਸਾਫ਼ ਕਰਦੇ, ਸੇਵਾ ਕਰਦੇ ਸਾਰੇ।
ਸੇਵਾ ਕਰਦੇ ਆ ਉਹਨਾਂ ਨੂੰ। ਹਾਂ,
ਇਹਦਾ ਮਤਲਬ ਸਭ ਨੇ ਗੁਨਾਹ ਤਾਂ ਨਹੀਂ ਨਾ ਕੀਤੇ ਹੋਏ ਰਾਜੇ। ਇੱਕ ਬੰਦਾ ਕੋਈ ਵੀ ਹੈ, ਭਾਵੇਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ, ਜੇ ਉਹ ਜਿਹੜੀ ਮਾਫੀ ਮਿਲਦੀ ਹੈ ਗਲਤੀਆਂ ਦੀ, ਜਿਹੜੇ ਗੁਨਾਹ ਕੀਤੇ ਹੁੰਦੇ ਨਾ, ਉਹਨਾਂ ਦੀ ਕਦੇ ਮਾਫੀ ਨਹੀਂ ਮਿਲ ਸਕਦੀ, ਨੈਵਰ।
ਤੁਸੀਂ ਤੁਸੀਂ ਕੀ ਕਹਿ ਰਹੇ ਹੋ ਵੀ ਇਸ ਵਾਰ ਤਾਂ ਵੈਸੇ ਚਰਚਾ ਇਹ ਛਿੜੀ ਕਿ ਅਕਾਲ ਤਖਤ ਸਾਹਿਬ ਨੇ ਸਖਤ ਫੈਸਲਾ ਲਿਆ ਤੇ ਬੜੇ ਸਖਤ ਰਵੱਈਏ ਦੇ ਨਾਲ ਜਿਹੜਾ ਤਨਖਾਹੀਆ ਕਰਾਰ ਦਿੱਤਾ ਹੈ। ਤੁਹਾਨੂੰ ਲੱਗਦਾ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਆਖਰ ਕਿਤੇ ਨਾ ਕਿਤੇ ਇਹ ਹੋਰ ਸਖਤ ਹੋਣੀ ਚਾਹੀਦੀ ਸੀ?
ਨਹੀਂ, ਅਕਾਲ ਤਖਤ ਦਾ ਫੈਸਲਾ ਸਭ ਨੇ ਐਪਰੀਸ਼ੀਏਟ ਕੀਤਾ, ਮੈਂ ਵੀ ਐਪਰੀਸ਼ੀਏਟ ਕਰਦੀ, ਪਰ ਇਹ ਫੈਸਲਾ ਇੱਕ ਇੱਕ ਗੱਲਾਂ ਦੋ ਗੱਲਾਂ ਹੋਰ ਕਰਨੀਆਂ ਚਾਹੀਦੀਆਂ ਸੀ। ਜਿਹੜਾ ਬੰਦੇ ਨੇ ਰਾਜਨੀਤੀ 'ਚ ਰਹਿ ਕੇ ਕੁਕਰਮ ਕੀਤੇ ਨੇ, ਜਿਹਨੇ ਗੁਨਾਹ ਕੀਤੇ ਨੇ ਰਾਜਨੀਤੀ 'ਚ ਰਹਿ ਕੇ, ਉਹਨੂੰ ਇਹ ਸਜ਼ਾ ਵੀ ਹੋਣੀ ਚਾਹੀਦੀ ਸੀ ਵੀ ਤੂੰ ਸਾਰੀ ਉਮਰ ਰਾਜਨੀਤੀ ਨਹੀਂ ਕਰੇਗਾ। ਉਹਨੂੰ ਰਾਜਨੀਤੀ ਦੇ ਵਿੱਚੋਂ, ਪੰਥ 'ਚੋਂ ਵੀ ਛੇਕਿਆ ਜਾਣਾ ਚਾਹੀਦਾ ਸੀ ਤੇ ਰਾਜਨੀਤੀ ਵਿੱਚੋਂ ਵੀ ਛੇਕਿਆ ਜਾਣਾ ਚਾਹੀਦਾ ਸੀ। ਰਾਜਨੀਤੀ ਕਰ ਲਈ, ਭਾਂਡੇ ਤਾਂ ਕੀ ਇਹਦਾ ਝੁੱਗੀਆਂ ਵਾਲਿਆਂ ਦੇ ਜਾ ਕੇ ਪਿਸ਼ਾਬ ਧੋ ਦੇਣਗੇ ਸਾਰੇ, ਇੱਕ ਕੁਰਸੀ ਵਾਸਤੇ they can do everything. ਇਹ ਸਾਰੇ ਇਹਦੇ ਪਿੱਛੇ ਭੁੱਖ ਕਾਹਦੀ ਆ ਰਾਜੇ? ਕੁਰਸੀ ਦੀ। ਕੁਰਸੀ ਤੇ ਬੈਠਣ ਲਈ ਕੀ ਨਹੀਂ ਕਰਦੇ ਇਹ। ਇਹ ਨਹੀਂ ਮੈਂ ਸੋ ਕਾਲਡ ਲੋਕਾਂ ਦਾ, ਸਾਰੇ ਲੀਡਰਾਂ ਦਾ ਇਹ ਹਾਲ ਆ, ਭਾਵੇਂ ਕੋਈ ਕਾਂਗਰਸ ਦਾ ਭਾਵੇਂ ਕਿਸੇ ਦਾ। ਕਿਵੇਂ ਇਹ ਹੁਣ ਤੁਹਾਨੂੰ ਝੂਠ ਮਾਰੀ ਜਾਂਦੇ ਆ, ਤੁਹਾਨੂੰ ਅਸੀਂ ਆਹ ਕਰ ਦਿਆਂਗੇ, ਯੂੰ ਮਾਰਦੇ ਆ ਕਿ ਨਹੀਂ, ਵੀ ਤੁਹਾਨੂੰ ਅਸੀਂ ਇੱਥੇ ਪੰਜਾਬੀਆਂ ਵਿਚਾਰੇ ਭੋਲੇ ਨੇ ਪੰਜਾਬੀ ਜਿਹੜੇ ਇਹਨਾਂ ਦੀਆਂ ਗੱਲਾਂ 'ਚ ਲੱਗ ਜਾਂਦੇ ਆ। ਦੂਜੀ ਗੱਲ ਸਮਿਤ, ਜਿਹੜੀ ਜਿਹੜਾ ਧਰਮ ਹੈ ਨਾ, ਉਹਦੇ 'ਚ ਜਦੋਂ ਰਾਜਨੀਤੀ ਦੀ ਜ਼ਿਆਦਾ ਦਖਲਅੰਦਾਜ਼ੀ ਹੋ ਜਾਂਦੀ ਹੈ ਨਾ, ਸਾਡੀ ਬਦਕਿਸਮਤੀ ਹੈ ਵੀ ਧਰਮ ਦੇ ਵਿੱਚ ਰਾਜਨੀਤੀ ਦਾ ਦਖਲ ਜ਼ਿਆਦਾ ਹੋ ਗਿਆ, ਜਦੋਂ ਕਿ ਧਰਮ ਨੂੰ ਰਾਜਨੀਤੀ ਪੁਸ਼ ਕਰਦੀ ਹੈ। ਰਾਜਨੀਤੀ ਕਿਵੇਂ ਪੁਸ਼ ਕਰਦੀ ਹੈ? ਧਾਰਮਿਕ ਸਮਾਗਮ ਕਰਾ ਕੇ ਸਰਕਾਰਾਂ ਪੁਸ਼ ਕਰਦੀ ਹੈ। ਜਦੋਂ ਧਰਮ ਰਾਜਨੀਤੀ ਨੂੰ ਪੁਸ਼ ਕਰਨ ਲੱਗ ਜੇ ਨਾ, ਸੋ ਕਾਲਡ ਲੀਡਰਾਂ ਨੂੰ, ਜਿਹੜੇ ਲੀਡਰਾਂ ਨੇ ਇੰਨੇ ਗੁਨਾਹ ਕੀਤੇ ਆ, ਉਹ ਕੌਮ ਦੀ ਰਹਿਨਮਾਈ ਕਰਕੇ ਕੀ ਕਰਨਗੇ ਇਹੋ ਜਿਹੇ ਲੀਡਰ? ਇਹ ਥੋੜਾ ਵੀ ਮਾਫੀ ਮੰਗ ਲਈ, ਹੱਥ ਜੋੜ ਤੇ ਤੁਹਾਡੇ ਮਾਫ ਹੋ ਗਏ। ਯਾਰ ਬਹਿਬਲ ਕਲਾਂ ਨੂੰ ਕੌਣ ਭੁੱਲ ਜੂਗਾ? ਗੋਲੀ ਕਾਂਡ ਨੂੰ ਜਿਹੜੇ ਮੁੰਡੇ ਮਰੇ ਉਹਨਾਂ ਦੇ ਜ਼ਖਮ ਕਿਵੇਂ ਠੀਕ ਕਰੋਗੇ? ਸਮਝ ਗਏ ਨਾ? ਸੋ ਇਹ ਮਾਫੀ ਬਹੁਤ ਸਖਤ ਮਾਫੀ ਦਿੱਤੀ, ਪਰ ਜੇ ਐਂ ਕਹਿ ਦਿੰਦੇ ਨਾ ਵੀ ਜਿਹੜੇ ਵੀ ਲੀਡਰ ਉੱਥੇ ਗਏ ਸੀ ਉਹਨਾਂ ਨੂੰ ਵੀ ਤੁਸੀਂ ਰਾਜਨੀਤੀ ਕਰਨ ਦਾ ਤੁਹਾਨੂੰ ਦਸ ਸਾਲ ਕੋਈ ਹੱਕ ਨਹੀਂ, ਫਿਰ ਜ਼ਿਆਦਾ ਠੰਡ ਪੈਣੀ ਸੀ, ਕਿਉਂਕਿ ਇਹੋ ਜਿਹੇ ਲੀਡਰ ਕੌਮ ਦੀ ਰਹਿਨਮਾਈ ਕਿਵੇਂ ਕਰਨਗੇ ਦੱਸੋ?
ਇਹ ਕਿਤੇ ਨਾ ਕਿਤੇ ਦੇਖਿਆ ਜਾਵੇ ਇਸ ਚੀਜ਼ ਨੂੰ ਲੈ ਕੇ ਵੀ ਗੱਲ ਉੱਠੀ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ, ਜਿਵੇਂ ਗੱਲ ਉੱਠੀ ਕਿ ਅਕਾਲੀ ਦਲ ਦੀ ਜੀ ਬਾਡੀ ਨਵੀਂ ਬਣਾਓ, ਦੁਬਾਰੇ ਤੋਂ ਚੋਣ ਚੋਣ ਹੋਊਗੀ, ਮੈਂਬਰਸ਼ਿਪ ਵਧੇ। ਦੂਜੇ ਪਾਸੇ ਹੁਣ ਫੇਰ ਕਿਤੇ ਨਾ ਕਿਤੇ ਜਿਹੜੇ ਲੋਕ ਨੇਗੇ ਉਹ ਇਹ ਗੱਲ ਕਹਿ ਰਹੇ ਨੇ, ਜਾਂ ਕਹੀਏ ਚਰਚਾ ਇੱਕ ਇਹ ਵੀ ਛਿੜਦੀ ਹੈ, ਜਿੱਥੇ ਇੱਕ ਪਾਸੇ ਤੁਹਾਨੂੰ ਐਪਰੀਸ਼ੀਏਟ ਕਰ ਰਹੇ ਨੇ, ਤੁਸੀਂ ਵੀ ਕਿਹਾ ਜਿਵੇਂ ਐਪਰੀਸ਼ੀਏਟ ਕਰ ਰਹੇ ਨੇ, ਜਥੇਦਾਰਾਂ ਦਾ ਕੱਦ ਪਹਿਲਾਂ ਨਾਲੋਂ ਵਧਿਆਗਾ ਅਕਾਲ ਤਖਤ ਦੇ, ਪਰ ਦੂਜੇ ਪਾਸੇ ਗੱਲ ਇਹ ਵੀ ਹੈ ਵੀ ਇਸ ਮਾਫੀ ਨੂੰ ਨਾਕਾਫੀ ਜਿਵੇਂ ਤੁਸੀਂ ਕਿਹਾ, ਆਖਰ ਤੁਹਾਨੂੰ ਲੱਗਦਾ ਵੀ ਜੇ ਦਸ ਸਾਲ ਵਾਲੀ ਸਜ਼ਾ ਸੁਣਾ ਦਿੰਦੇ ਫਿਰ ਜ਼ਿਆਦਾ ਇਫੈਕਟਿਵ ਕੀ ਹੋਣਾ ਸੀਗਾ?
ਹਾਂ ਹਾਂ ਠੀਕ ਹੈ, ਵਧੀਆ ਵਧੀਆ। ਹਾਂ ਹਾਂ
ਕਿਉਂਕਿ ਦੇਖੋ ਜਿਹੜੇ ਗੁਨਾਹ ਨੇ, ਗੁਨਾਹਾਂ ਨੂੰ ਲੈ ਕੇ ਇੱਕ ਬੰਦਾ ਕਹਿੰਦੇ ਹੁੰਦੇ ਵੀ ਜਿਹੜਾ ਨੀਵਾਂ ਹੋ ਕੇ ਆ ਗਿਆ ਤਾਂ ਫਿਰ ਉਹਨੂੰ ਮਾਫੀ ਦੇਣ 'ਚ ਵੀ ਕੀ ਗੁਰੇਜ਼ ਹੋਣਾ ਚਾਹੀਦਾ।
ਨਹੀਂ, ਮੈਂ ਮੰਨਦੀ ਹਾਂ ਵੀ ਨੀਵਾਂ ਹੋ ਕੇ ਆ ਗਿਆ, ਭਰਾ ਹੀ ਹੈ ਮੇਰਾ, ਸਾਰਾ ਕੁਝ ਹੋ ਗਿਆ, ਬਟ ਤੁਹਾਨੂੰ ਕੋਈ ਹੋਰ ਸਬਸਟੀਚਿਊਟ ਅਕਾਲੀ ਦਲ 'ਚ ਲੱਭਦਾ ਨਹੀਂ। ਅਕਾਲੀ ਦਲ ਕਿੱਡਾ ਵੱਡਾ, ਤੁਸੀਂ ਜੇ ਜੇ ਉਹਦੇ ਇੱਕ ਬੰਦੇ ਕਰਕੇ ਅਕਾਲੀ ਦਲ ਟੁੱਟ ਰਿਹਾ ਤਾਂ ਮੈਂ ਤਾਂ ਉਹਦੀ ਥਾਂ ਤੇ ਮੈਂ ਤਾਂ ਆਪ ਹੀ ਪਿੱਛੇ ਹੋ ਜਾ ਵੀ ਬਈ ਅਕਾਲੀ ਦਲ ਜਜ਼ਬਾ ਹੋਣਾ ਚਾਹੀਦਾ ਸਾਡਾ, ਅਕਾਲੀ ਦਲ ਬਚਿਆ ਰਵੇ। ਤੁਸੀਂ ਆਪਣੇ ਆਪ ਨੂੰ ਬਚਾਉਣ ਲਈ ਅਕਾਲੀ ਦਲ 'ਚ ਕਿੰਨੀ ਦਫੇੜ ਪਈ ਹੋਈ ਇਹਨਾਂ 'ਚ। ਬੀਬੀ ਜਗੀਰ ਕੌਰ ਕਿੰਨੇ ਬੁਲੰਦ ਹੌਸਲੇ ਵਾਲੀ ਹੈ ਵਿਚਾਰੀ ਨੇ ਫਿਰ ਵੀ ਉਹਨੇ ਡਾਊਨ ਟੂ ਅਰਥ ਹੋ ਕੇ ਕਿਹਾ ਵੀ ਕੋਈ ਗੱਲ ਨਹੀਂ, ਤਰੀਕੇ ਨਾਲ ਬੋਲੀ ਹੈ ਨਾ। ਧਾਮੀ ਸਾਹਿਬ ਵੀ ਐਜੂਕੇਟਡ ਪਰਸਨ ਨੇ। ਮੈਨੂੰ ਐਂ ਦੱਸੋ, ਕੋਈ ਵੀ ਸ਼ਰਾਬੀ ਵੀ ਸ਼ਰਾਬ ਜਦੋਂ ਪੀਂਦਾ, ਉਹਨੂੰ ਕਹ ਆਪਦੀ ਮਾਂ ਭੈਣ ਨੂੰ ਕਿਉਂ ਨਹੀਂ ਗਾਲਾਂ ਕੱਢਦਾ? ਸ਼ਰਾਬੀ ਦੂਜੇ ਨੂੰ ਕੱਢਦਾ। ਕਦੇ ਸੁਣਿਆ ਵੀ ਕੋਈ ਸ਼ਰਾਬੀ ਆਪਦੀ ਮਾਂ ਨੂੰ ਜਾਂ ਆਪਦੀ ਭੈਣ ਨੂੰ ਗਾਲਾਂ ਕੱਢਦਾ? ਕੋਈ ਵੀ? ਮੈਥੋਂ ਵੀ ਟੈਲੀਫੋਨ ਤੇ ਮੈਂ ਵੀ ਗੱਲਾਂ ਕਰਦੀ ਹਾਂ, ਆਪਾਂ ਦੂਜਿਆਂ ਨੂੰ ਐਂ ਕਹਿਣਾ, ਇੱਦਾਂ ਕਹਿਣਾ, ਇਸ ਤਰ੍ਹਾਂ ਨਾ ਧਾਮੀ ਸਾਹਿਬ ਦੀ ਪਰਸਨੈਲਿਟੀ ਨੂੰ, ਸ਼ਖਸੀਅਤ ਨੂੰ ਨਾ ਸ਼ੋਭਾ ਨਹੀਂ ਦਿੰਦੀਆਂ ਇਹੋ ਜਿਹੀ ਗੱਲਾਂ। ਇੱਕ ਤਾਂ ਹੋਵੇ ਬੰਦਾ ਅਨਪੜ੍ਹ ਬੰਦਾ ਹੋਵੇ, ਇੱਕ ਇੱਕ ਐਡੀ ਵੱਡੀ ਸੰਸਥਾ ਨੂੰ ਬੰਦਾ ਲੀਡ ਕਰ ਰਿਹਾ, ਸੋ ਪਤਾ ਨਹੀਂ ਨਿਕਲ ਗਈ ਜਾਣੇ ਅਣਜਾਣੇ 'ਚ ਨਿਕਲ ਗਈ ਜਾਂ, ਪਰ ਮੈਨੂੰ ਤਾਂ ਆਪ ਖੁਦ ਨਹੀਂ ਚੰਗਾ ਲੱਗਾ। ਔਰ ਮਹਿਲਾ ਕਮਿਸ਼ਨ ਦਾ ਮੈਂ ਐਪਰੀਸ਼ੀਏਟ ਕਰਦੀ ਹਾਂ ਵੀ ਵਧੀਆ ਕਦਮ ਹੈ ਜਿਹੜਾ ਲਿਆ ਉਹਨਾਂ ਨੇ ਸਟੈਪ।
ਪਰ ਇਹਦੇ ਵਿੱਚ ਦੇਖਿਆ ਜਾਵੇ ਉਹਨਾਂ ਨੇ ਜਿਹੜਾ ਲਿਖਤੀ ਤੌਰ ਤੇ ਦਿੱਤਾ, ਉਹਨਾਂ ਨੇ ਕਿਹਾ ਕਿ ਮੈਂ ਤਣਾਅ 'ਚ ਆ ਗਿਆ ਸੀਗਾ। ਹਾਲਾਂਕਿ ਉਦੋਂ ਬਾਅਦ 'ਚ ਫੀਲ ਕਰਿਆ, ਲਾਜ਼ਮੀ ਜਿਹੀ ਗੱਲ ਹੈ ਕਿ ਜਦੋਂ ਕਮਿਸ਼ਨ ਦੇ ਅੱਗੇ ਪੇਸ਼ ਹੋਏ ਨੇ ਉੱਥੇ ਵੀ ਉਹਨਾਂ ਨੇ ਅਫਸੋਸ ਜ਼ਾਹਰ ਕਰਿਆ ਹੋਣਾ। ਬੀਬੀ ਜਗੀਰ ਕੌਰ ਨੇ ਜਿਵੇਂ ਤੁਸੀਂ ਕਿਹਾ ਵੀ ਉਹਨਾਂ ਨੇ ਤਾਂ ਖੈਰ ਠਰਮੇ ਨਾਲ ਹੀ ਇਸ ਚੀਜ਼ ਦਾ ਜਵਾਬ ਦਿੱਤਾ, ਨਾਰਾਜ਼ਗੀ ਜ਼ਰੂਰ ਜਤਾਈ ਹੈ। ਪਰ ਜਦੋਂ ਕੋਈ ਮੈਮ ਜਦੋਂ ਕੋਈ ਜ਼ਿੰਮੇਵਾਰੀ ਤੌਰ ਤੇ ਉੱਤੇ ਬੈਠਾ, ਜਿਸ ਅਹੁਦੇ ਤੇ ਬੈਠਾ ਬੰਦਾ, ਉਹ ਹੋ ਸਕਦਾ ਵੀ ਤਣਾਅ ਦੇ ਵਿੱਚ ਕੋਈ ਕਦੇ ਗਲਤ ਫੈਸਲਾ ਹੈ ਤਾਂ ਇਨਸਾਨ ਹੀ ਹੈ।
ਨਹੀਂ, ਮੈਂ ਮੰਨਦੀ ਹਾਂ ਧਾਮੀ ਸਾਹਿਬ ਵਧੀਆ ਇਨਸਾਨ ਨੇ, ਮੈਂ ਇਹ ਵੀ ਮੰਨਦੀ ਹਾਂ। ਤੁਸੀਂ ਦੇਖੋ ਵੀ ਪਿਛਲੇ ਵੀਹ ਦਿਨਾਂ ਦੀ ਮੈਂ ਬਾਹਰ ਨਹੀਂ ਨਾ ਇੰਟਰਵਿਊਆਂ 'ਚ ਨਹੀਂ, ਜਿਹੜਾ ਮਾਂ ਮੈਂ ਇੰਨਾ ਕਰੋ, ਜਿਹੜੇ ਪੱਤਰਕਾਰ ਆ ਉਹ ਵੀ ਛੇੜੋਂ ਹਟਦੇ ਹੀ ਨਹੀਂ। ਫੋਨ ਕਦੇ ਧਾਮੀ ਨੂੰ ਲਾ ਲੈਂਦੇ, ਕਦੇ ਕਿਸੇ ਨੂੰ ਲਾ ਲੈਂਦੇ ਵੀ ਦੱਸੋ ਕੀ ਰਾਏ ਹੈ। ਕਈ ਵਾਰੀ ਮੈਂ ਵੀ, ਕਈ ਵਾਰੀ ਮੈਨੂੰ ਪੰਜ ਪੰਜ ਮੈਂ ਵੀ ਖਿੱਝ ਜਾਂਦੀ ਹਾਂ ਵੀ ਭਾਈ ਵੀ ਤੁਸੀਂ ਅਸੀਂ ਆਪੇ ਇੰਟਰਵਿਊ ਕਰ ਲਾਂਗੇ। ਹੁਣ ਮੈਂ ਤੁਹਾਨੂੰ ਕਹਿ ਤਾ ਵੀ ਮੈਂ ਇੰਟਰਵਿਊ ਲਈ ਰੈਡੀ ਹਾਂ, ਵੀ ਕਰ ਲਾਂਗੇ ਵੀ ਭਾਈ ਚੰਗਾ। ਸੋ ਆ ਸਕਦਾ ਬੰਦਾ ਕਿਸੇ ਵੇਲੇ ਨਾ ਤੈਸ਼ 'ਚ ਆ ਜਾਂਦਾ, ਬਟ ਤੈਸ਼ 'ਚ ਆਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਵੀ ਮੇਰੀ ਕੋਈ, ਕਿਉਂਕਿ ਅੱਜ ਕੱਲ੍ਹ ਸਭ ਨੂੰ ਪਤਾ ਵੀ ਕਾਲ ਰਿਕਾਰਡਿੰਗ ਹੋ ਜਾਂਦੀ ਹੈ, ਧਾਮੀ ਸਾਹਿਬ ਨੂੰ ਵੀ ਪਤਾ, ਸਭ ਨੂੰ ਪਤਾ, ਕਿਉਂਕਿ ਉਹ ਕਿਹੜਾ ਵੀ ਅਨਪੜ੍ਹ ਨੇ, ਮਿੰਟ 'ਚ ਤਾਂ ਲੋਕੀ ਰਿਕਾਰਡ ਕਰ ਲੈਂਦੇ ਨੇ, ਆਵਾਜ਼ਾਂ ਵੀ ਅੱਜ ਕੱਲ੍ਹ ਤਾਂ ਬਦਲਣ ਲੱਗ ਜਾਂਦੇ ਨੇ, ਸਮਝ ਗਏ।
ਹੂੰ ਹੂੰ ਬਿਲਕੁਲ।
ਸੋ ਥੋੜ੍ਹਾ ਜਿਹਾ ਗਰੇਜ਼ ਕਰਨਾ ਚਾਹੀਦਾ, ਕਿਉਂਕਿ ਬੜੀ ਵਧੀਆ ਸ਼ਖਸੀਅਤ ਨੇ ਉਹ, ਬੜੇ ਵੱਡੇ ਥਾਂ ਰੁਤਬੇ 'ਤੇ ਬੈਠੇ ਨੇ। ਸੋ ਮੇਰੇ ਖਿਆਲ ਨਾਲ ਵੀ ਇਹ ਸਿਰਫ ਅਕਾਲੀ ਲੀਡਰਾਂ ਨੂੰ ਨਹੀਂ, ਕਲਾਕਾਰਾਂ ਨੂੰ ਵੀ, ਹਰ ਤਰ੍ਹਾਂ ਦੇ ਜਿਹੜੇ ਫੀਲਡ ਦੇ ਬੰਦੇ ਨੇ, ਅਫਸਰ ਨੇ, ਗੌਰਮੈਂਟ ਇੰਪਲਾਈਜ਼ ਨੇ, ਕਿੱਡੀਆਂ ਪੋਸਟਾਂ ਵਾਲੇ ਨੇ, ਉਹਨਾਂ ਨੂੰ ਬੋਲਣ ਤੋਂ ਪਹਿਲਾਂ ਥੋੜ੍ਹਾ ਜਿਹਾ ਸੋਚਣਾ ਚਾਹੀਦਾ, ਆਪਦੇ ਰੁਤਬਿਆਂ ਦਾ ਧਿਆਨ ਰੱਖਣਾ ਚਾਹੀਦਾ। ਅਤੇ ਧੀਆਂ ਭੈਣਾਂ ਸੋ ਕਿਉ ਮੰਦੇ ਆਖੀਏ ਜਿਤ ਜੰਮੈ ਰਾਜਾਨ। ਹਰ ਇੱਕ ਨੂੰ ਆਪਦੀ ਬੇਟੀ ਚੰਗੀ ਲੱਗਦੀ ਹੈ, ਹਰ ਇੱਕ ਨੂੰ ਆਪਦੀ ਮਾਂ ਚੰਗੀ ਲੱਗਦੀ ਹੈ, ਠੀਕ ਹੈ ਨਾ। ਸੋ ਇਹੋ ਜਿਹੀਆਂ ਗੱਲਾਂ ਤੋਂ ਮੇਰਾ ਖਿਆਲ ਹੈ ਮੈਂ ਬੇਨਤੀ ਕਰਦੀ ਹਾਂ ਸਾਰਿਆਂ ਨੂੰ, ਸਾਰੇ ਪੰਜਾਬ ਨੂੰ ਵੀ ਗਰੇਜ਼ ਕਰਿਆ ਕਰੋ। ਆਪਾਂ ਫਿਰ ਅੱਗੇ ਹੀ ਪੰਜਾਬ ਦਾ ਕੁਛ ਹੈ ਨਹੀਂ ਗਾ ਪੱਲੇ, ਇਹ ਲੜਾਈਆਂ ਕਰ ਕਰਕੇ ਕੀ ਨਿਕਲੂਗਾ ਆਪਾਂ ਨੂੰ?
ਹੂੰ
ਕੁਛ ਨਹੀਂ ਮਿਲਣਾ, ਕੱਖ ਨਹੀਂ ਮਿਲਣਾ ਇਹਨਾਂ 'ਚ।
ਪਰ ਇਹਦੇ 'ਚ ਜਿਹੜਾ ਜਿਹੜਾ ਪ੍ਰਕਰਨ ਇਹ ਹੌਬੀ ਧਾਲੀਵਾਲ ਤੇ ਬਲਜੀਤ ਜੌਹਲ ਵਾਲਾ ਹੋਇਆ, ਉਹਦੇ ਵਿੱਚ ਦੇਖੀਏ, ਚਲੋ ਵੀਡੀਓ ਤਾਂ ਖੈਰ ਵਾਇਰਲ ਹੋ ਹੀ ਜਾਂਦੇ ਨੇ ਆਮ ਤੌਰ ਤੇ ਇਹੋ ਜਿਹੀਆਂ ਚੀਜ਼ਾਂ ਦੇ, ਲੋਕਾਂ ਨੇ ਇਸ ਚੀਜ਼ ਨੂੰ ਮਜ਼ਾਕ ਬਣਾ ਲਿਆ। ਇੱਕ ਤਾਂ ਹੀ ਮੈਂ ਬਹੁਤ ਵੱਡਾ ਬੰਦਾ, ਦੂਜੇ ਪਾਸੇ ਜੇ ਗੱਲ ਕਿਹਾ ਜਾਵੇ ਸਟੇਜ ਤੇ ਜਿਵੇਂ ਉਹ ਰਵੱਈਆ ਰਿਹਾ, ਕਿਉਂਕਿ ਉੱਥੇ ਜ਼ਿਆਦਾ ਤੌਰ ਤੇ ਇਹ ਧਾਲੀਵਾਲ ਦੀਆਂ ਗੱਲਾਂ ਇਹ ਤਾਂ ਸੁਣਨ ਨੂੰ ਜ਼ਰੂਰ ਲੋਕਾਂ ਨੇ ਦੇਖਿਆ, ਉਹ ਤੋਂ ਰਿਐਕਟ ਕਰਿਆ, ਪਰ ਐਂਕਰ ਦਾ ਵੀ ਤੁਸੀਂ ਸਮਝਦੇ ਹੋ ਵੀ ਜਿਸ ਤਰ੍ਹਾਂ ਦੇ ਨਾਲ ਉਹਨੇ ਰਿਐਕਟ ਕਰਿਆ ਵੀ ਇਹ ਚੀਜ਼ ਪਿੱਛੇ ਸਾਂਭੀ ਜਾ ਸਕਦੀ ਸੀ, ਜਾਂ ਹੋ ਸਕਦਾ ਵੀ ਬੰਦੇ ਦਾ ਕਈ ਵਾਰ ਗੁੱਸਾ ਇੰਨਾ ਜ਼ਿਆਦਾ ਵੱਧ ਜਾਂਦਾ ਵੀ ਉਹਨੇ ਸਟੇਜ ਤੋਂ ਹੀ ਕਿਤੇ ਨਾ ਕਿਤੇ ਜਦੋਂ ਜਵਾਬ ਦਿੱਤਾ ਉਹ ਵੀ ਕਾਫੀ ਤਲਖ ਭਰਿਆ ਸੀ।
ਨਹੀਂ, ਮੈਂ I do agree, ਕਿਉਂਕਿ ਮੈਨੂੰ ਵੀ ਕਈ ਵਾਰ ਮੇਰੇ ਨਾਲ ਵੀ ਇੱਦਾਂ ਹੋਇਆ ਵੀ ਇੱਕ ਦੋ ਐਂਕਰਸ ਦਾ ਪਿੱਛੇ ਜੇ ਵੀ ਇੱਕ ਪ੍ਰੋਗਰਾਮ ਹੋਇਆ ਸੀ, ਐਂਕਰਸ ਜਿਹੜੀਆਂ ਹੈਗੀਆਂ ਕੁਛ ਨਹੀਂ, ਬਲਜੀਤ ਜੌਹਲ ਵੀ ਸਮਝਦਾਰ ਹੈ, she is educated person, ਬੜੇ ਵੱਡੇ ਤਕੜੇ ਖਾਨਦਾਨ ਦੀ ਬੇਟੀ ਆ ਉਹ।
ਹੂੰ
ਸਿਰਫ ਮੇਰਾ ਖਿਆਲ ਉਹ ਤੋਂ ਇਹ ਗਲਤੀ ਹੋ ਗਈ ਜਦੋਂ ਹੌਬੀ ਮਾਈਕ ਮੰਗਦਾ ਸੀ ਨਾ, ਤੇ ਉਹਨੇ ਮਾਈਕ ਦੇ ਵਿੱਚ ਹੀ ਕਹਿਤਾ ਵੀ ਕੀ ਨਾਂ ਉਹਨਾਂ ਦਾ, ਪਰਮਰਾਜ ਗਰੇਵਾਲ ਨੇ ਨਾ, ਵੀ ਉਹ ਮਨਾ ਕਰਦੇ ਵੀ ਤੁਹਾਨੂੰ ਮਾਈਕ ਨਹੀਂ ਦੇਣਾ।
ਹਾਂ ਉਹ ਉਹ
ਉੱਥੋਂ ਜਿਹੜਾ ਹੌਬੀ ਨੂੰ ਜ਼ਿਆਦਾ ਗੁੱਸਾ ਆ ਗਿਆ ਹੈ ਨਾ, ਤੇ ਉਹ ਥੋੜ੍ਹਾ ਜਿਹਾ ਮੇਰਾ ਭਰਾ ਹੈ, ਥੋੜ੍ਹਾ ਜਿਹਾ ਗੁੱਸਾ ਜ਼ਿਆਦਾ ਕਰ ਜਾਂਦਾ। ਚਲੋ ਇੱਕ ਬੰਦਾ ਜੇ ਗਲਤੀ ਕਰਦਾ ਦੂਜਾ ਚੁੱਪ ਕਰ ਜੇ ਤਾਂ ਗੱਲ ਖਤਮ। ਮੈਂ ਤਾਂ ਚੁੱਪ ਹੀ ਕਰ ਜਾਂਦੀ ਹਾਂ, ਮੈਂ ਤਾਂ ਵੀ ਕੀ ਮੂਰਖ ਨਾਲ ਨਾ ਲੁੱਝ ਕੇ ਕੀ ਲੋੜ ਆ, ਚੁੱਪ ਕਰ ਜਾਓ।
ਪਰ ਇਹਦੇ 'ਚ ਮੈਮ ਜਿਹੜਾ ਜੇ ਕਹੀਏ ਜਿਸ ਤਰ੍ਹਾਂ ਦੇ ਨਾਲ ਹੁਣ ਬੀਬੀ ਜਗੀਰ ਕੌਰ ਨੂੰ ਲੈ ਕੇ ਇਸ ਸਮੇਂ ਦੇ ਦੌਰਾਨ ਜਦੋਂ ਕਿ ਇੱਕ ਵਾਦ ਵਿਵਾਦ ਚੱਲ ਰਿਹਾ ਅਕਾਲੀ ਦਲ ਦਾ ਆ ਪਹਿਲਾਂ, ਪਰ ਹੁਣ ਭਾਵੇਂ ਜਥੇਦਾਰ ਸਾਹਿਬ ਨੇ ਹੁਣ ਤਾਂ ਖਤਮ ਕਰਤਾ, ਨਹੀਂ ਪਹਿਲਾਂ ਇਹ ਸੀ ਵੀ ਇੱਕ ਬਾਗੀ ਧੜਾ ਜੀ, ਇੱਕ ਸੁਧਾਰ ਲਹਿਰ, ਇੱਕ ਅਕਾਲੀ ਦਲ। ਤੁਸੀਂ ਵੀ ਜੇ ਦੇਖਿਆ ਜਾਵੇ ਇੱਕ ਕਿਸੇ ਸਮੇਂ ਦੇ ਦੌਰਾਨ ਸਰਕਾਰਾਂ ਦੇ ਵਿੱਚ ਕੰਮ ਕਰਿਆ, ਅਕਾਲੀ ਲੀਡਰਾਂ ਦੀ ਜਿਹੜੀ ਛਵੀ ਆ, ਤੁਹਾਨੂੰ ਲੱਗਦਾ ਵੀ ਆਹ ਜਿਹੜਾ ਹੋਇਆ ਤਨਖਾਹੀਆ ਕਰਾਰ ਦਿੱਤਾ ਇਹਦੇ ਨਾਲ ਬਦਲ ਜੂਗੀ, ਇਹਦੇ ਨਾਲ ਲੋਕ ਦੁਬਾਰਾ ਐਕਸੈਪਟ ਕਰ ਲੈਣਗੇ?
ਦੇਖੋ ਜੀ, ਜਿਹੜੇ ਤਾਂ ਪੰਜਾਬੀ ਪੜ੍ਹੇ ਲਿਖੇ ਨੇ, ਸਿਆਣੇ ਨੇ, ਅੱਜ ਕੱਲ੍ਹ ਸੋਸ਼ਲ ਮੀਡੀਆ ਬਹੁਤ ਆ ਗਏ, ਇਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਾ ਮੇਰੇ ਹਿਸਾਬ ਨਾਲ, ਸੱਚੀ ਗੱਲ ਹੈ। ਕਿਉਂਕਿ ਮੈਂ ਵੀ ਪਿੰਡਾਂ 'ਚ ਵਿਚਰਦੀ ਹਾਂ, ਪਿੰਡਾਂ 'ਚ ਵੀ ਅਵੇਅਰਨੈਸ ਆ ਗਈ ਲੋਕਾਂ ਨੂੰ, ਬਹੁਤ ਐਜੂਕੇਸ਼ਨ ਐਜੂਕੇਸ਼ਨ ਆ ਗਈ ਲੋਕਾਂ ਨੂੰ ਪਤਾ, ਸੋਸ਼ਲ ਮੀਡੀਆ ਵੱਟ ਕੱਢਿਆ ਪਿਆ। ਹੁਣ ਇਹ ਥੋੜ੍ਹਾ ਵੀ ਤੁਸੀਂ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਵੀ ਤੁਸੀਂ ਐਂ ਥੋੜ੍ਹਾ ਗੱਲ ਹੁੰਦੀ ਵੀ ਤੁਸੀਂ ਹੁਣ ਉੱਥੇ ਸਾਰੇ ਇਕੱਠੇ ਟੋਲਾ ਜਾ ਵੜਿਆ ਤੇ ਤੁਹਾਡੀਆਂ ਜਿਹੜੀਆਂ ਕੀਤੀਆਂ ਕਰਾਈਆਂ ਭੁੱਲ ਜਾਣਗੀਆਂ। ਹੈਂ, ਸਾਡੇ ਉਹਨੇ ਵਿਚਾਰੇ ਨੇ ਕੇ ਐਸ ਮੱਖਣ ਨੇ ਦਾੜੀ ਦੂੜੀ ਜਦੋਂ ਕਤਲ ਕਰ ਲਈ ਸੀਗੀ, ਕਿੰਨਾ ਰੌਲਾ ਇਹਨਾਂ ਨੇ ਪਾਇਆ ਸੀਗਾ ਹਨਾ। ਤੇ ਇਹਨਾਂ ਦੇ ਆਪਦੇ ਲੀਡਰ ਆ ਜਿਹੜੇ ਉਹ ਸਾਲੇ ਰੇਪ ਕਰ ਕਰਕੇ ਤੇ ਭਾਂਡੇ ਮਾਂਜਦੇ, ਉਹਦਾ ਮਤਲਬ ਰੇਪ ਮਾਫ ਹੋ ਗਿਆ, ਕਿਸੇ ਦੀ ਧੀ ਭੈਣ ਦੀ ਇੱਜ਼ਤ ਵਾਪਸ ਆ ਜਾਊਗੀ ਦੁਬਾਰਾ। ਸੋ ਇਹ ਬਦਕਿਸਮਤੀ ਹੈ, ਵੇਖੋ ਬਾਦਲ ਸਾਹਿਬ ਜਿੰਨਾ ਚਿਰ ਰਹੇ ਮੈਂ ਸਤਿਕਾਰ ਕਰਦੀ ਹਾਂ, ਮੈਂ ਅੱਜ ਵੀ ਯਾਦ ਕਰਦੀ ਹਾਂ ਬਾਦਲ ਸਾਹਿਬ ਨੂੰ, ਕਿਉਂਕਿ ਪਹਿਲਾ ਤੇ ਆਖਰੀ ਚੀਫ ਮਿਨਿਸਟਰ ਜਿਹੜਾ ਹਰ ਐਮ ਐਲ ਏ ਨੂੰ, ਹਰ ਮੈਂ ਵੀ ਐਡਵਾਈਜ਼ਰ ਰਹੀ ਹਾਂ, ਖੁੱਲ੍ਹੇ ਦਰਵਾਜ਼ੇ ਹੁੰਦੇ ਸੀ, ਹਰ ਇੱਕ ਨੂੰ ਮਿਲਦਾ ਸੀ।
ਹੂੰ
ਤੁਸੀਂ ਅੱਜ ਕੱਲ੍ਹ ਮਿਲ ਕੇ ਦਿਖਾ ਦਿਓ, ਨਾ ਤਾਂ ਕੈਪਟਨ ਮਿਲਿਆ ਕਦੇ ਕਿਸੇ ਨੂੰ, ਨਾ ਹੁਣ ਵਾਲਾ ਮਿਲਦਾ ਕਦੇ ਕਿਸੇ ਨੂੰ, ਤੁਸੀਂ ਮਿਲ ਕੇ ਦਿਖਾ ਦਿਓ। ਉਹਨੇ ਓਨਾ ਚਿਰ ਸਾਰਾ ਕੁਝ ਵਧੀਆ ਸਾਂਭ ਕੇ ਰੱਖਿਆ ਸੀਗਾ ਬਾਦਲ ਨੇ, ਪਰ ਜਿਹੜਾ ਆਪਦਾ ਪਰਿਵਾਰਵਾਦ ਆ ਗਿਆ ਨਾ ਉੱਥੇ, ਬਾਦਲ ਦਾ ਵੀ ਪਰਿਵਾਰਵਾਦ ਬਾਦਲ ਨੂੰ ਮਾਰ ਗਿਆ, ਹੋਰ ਕੁਝ ਨਹੀਂ।
ਹੂੰ
ਜੇ ਬਾਦਲ ਸਾਹਿਬ ਇੰਨੇ ਸਿਆਣੇ, ਪੱਚੀ ਸਾਲ ਬੰਦੇ ਨੇ ਰਾਜ ਕੀਤਾ ਹੋਵੇ, ਹੈ ਨਾ, ਪਰਿਵਾਰਵਾਦ ਜੇ ਖਤਮ ਹੋ ਜਾਏ ਨਾ ਕਿਸੇ ਵੀ ਪਰਿਵਾਰ ਚੋਂ, ਕਿਸੇ ਵੀ ਫੈਮਿਲੀ ਚੋਂ, ਕਿਸੇ ਵੀ ਰੂਲਰ ਤੋਂ, ਭਾਵੇਂ ਸਰ ਕਾਂਗਰਸ ਹੈ ਭਾਵੇਂ ਆਪ ਹੈ, ਜੇ ਪਰਿਵਾਰਵਾਦ ਖਤਮ ਕਰ ਦੇਣ, ਕਿਉਂਕਿ ਜਿਹੜੇ ਤੁਹਾਡੇ ਬੂਥਾਂ 'ਤੇ ਜਾ ਕੇ ਕੰਮ ਕਰਦੇ ਨੇ, ਜਿਹੜੇ ਤੁਹਾਡੇ ਆਪ ਦੇ ਹੋ ਗਏ, ਸਾਡੇ ਹੋ ਗਏ, ਕਾਂਗਰਸ ਦੇ ਹੋ ਗਏ, ਹੈ ਨਾ, ਕੀ ਗੱਲ ਉਹਨਾਂ ਚੋਂ ਨਹੀਂ ਇਹ ਲੈ ਸਕਦੇ? ਉਹਨਾਂ ਨਾਲੋਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਆਪ ਵਾਲੇ ਬੂਥਾਂ ਬਾਥਾਂ ਵਾਲੇ ਚੱਕ ਕੇ ਖੜ੍ਹੇ ਕਰ ਦਿੰਦੇ ਗਰੀਬ ਜਿਹੜੇ ਵਰਕਰ ਨੇ, ਇਹਨਾਂ ਦੇ ਆਪ ਵਾਲਿਆਂ ਨੇ ਕਾਫੀ ਖੜ੍ਹੇ ਕੀਤੇ ਐਤਕੀ। ਸੋ ਇਹ ਹੈ ਵੀ ਇਹ ਥੋੜ੍ਹਾ ਜਿਹਾ ਸੰਭਲ ਕੇ ਚੱਲਣਾ ਚਾਹੀਦਾ। ਰੌਲਾ ਜਿਹਾ ਪੈ ਗਿਆ ਬਾਦਲ ਸਾਹਿਬ ਤੋਂ ਬਾਅਦ ਨਾ, ਕੰਟਰੋਲ ਜਿਹਾ ਨਹੀਂ ਹੋਇਆ ਇਹਨਾਂ ਤੋਂ, ਕਿਉਂਕਿ ਉਹ ਸੁਖਬੀਰ ਚੰਗਾ, ਸੁਖਬੀਰ ਨੇ ਵੇਖੋ ਬਹੁਤ ਤਰੱਕੀ ਵੀ ਬਹੁਤ ਕਰਾਈ ਹੈ, ਸਾਰਾ ਮੋਹਾਲੀ ਡਿਵੈਲਪ ਕੀਤਾ, ਉਹਦੀ ਸੋਚ ਬਹੁਤ ਵਧੀਆ ਹੈਗੀ ਸੀ ਕਈ ਗੱਲਾਂ 'ਚ, ਡਿਵੈਲਪਮੈਂਟ ਦੀ ਐਮ ਬੀ ਏ ਕੀਤੀ ਸੀ। He is a businessman, he is not a politician ਮੇਰਾ ਵੀਰ, ਹੈ ਨਾ, ਸੁਖਬੀਰ, ਹੈ ਨਾ। ਸੋ ਰਾਜਨੀਤੀ ਦੇ ਵਿੱਚ ਤੁਸੀਂ ਜੇ ਆਪਦੇ ਸੌੜੇ ਹਿੱਤਾਂ ਨੂੰ ਵਰਤੋਗੇ, ਪੈਸਾ ਕੀ ਕਰਨਾ, ਇੱਥੇ ਰਹਿ ਜਾਣਾ ਸਾਰਾ ਪੈਸਾ ਪੂਸਾ, ਕੋਈ ਨਾਲ ਲੈ ਗਿਆ, ਜਿੰਨੇ ਲੀਡਰ ਗਏ ਕੋਈ ਨਾਲ ਲੈ ਗਿਆ।
ਉਹ ਸਹੀ ਗੱਲ ਹੈ ਜੀ, ਨਾਲ ਤਾਂ ਜਾਂਦਾ ਰਿਹਾ।
ਮੈਂ ਤਾਂ ਕਹਿਣੀ, ਮੈਂ ਸਾਰੇ ਸਾਰੇ ਸਰਕਾਰਾਂ ਨੂੰ ਕਹਿੰਦੀ ਹਾਂ ਵੀ ਜੇ ਜਿੰਨਾ ਤੁਸੀਂ ਜੱਦੀ ਜ਼ਮੀਨ ਜਾਇਦਾਦ ਹੈ ਨਾ, ਸਾਰੇ ਸਾਰਿਆਂ ਦੀ, ਭਾਵੇਂ ਕਾਂਗਰਸ ਹੈ ਭਾਵੇਂ ਕੋਈ ਵੀ ਹੈ, ਸਾਡੇ ਕਾਂਗਰਸ ਫੈਮਿਲੀ 'ਚ ਮੈਂ ਵਿਆਹੀ ਹੋਈ ਹਾਂ, ਸਭ ਨੂੰ ਪਤਾ ਵੀ ਜਿੰਨੀ ਉਹਨਾਂ ਦੀ ਜੱਦੀ ਜ਼ਮੀਨ ਸੀ ਉਹ ਰੱਖ ਲੈਣ, ਬਾਕੀ ਜਿੰਨੀ ਬਣਾਈ ਉਹ ਪੰਜਾਬ ਨੂੰ ਵਾਪਸ ਕਰ ਦੇਣ, ਪੰਜਾਬ ਸੋਨੇ ਦੀ ਨਹੀਂ ਡਾਇਮੰਡ ਦੀ ਚਿੜੀ ਬਣ ਜੂਗਾ।
ਹੂੰ ਹੂੰ
ਇੰਨਾ ਖਾਧਾ ਇਹਨਾਂ ਨੇ, ਬਾਹਰ ਜਾ ਕੇ ਮੈਂ ਅਮਰੀਕਾ ਗਈ ਹਾਂ, ਆ ਇਹਦਾ ਜੀ ਸੌ ਕਿੱਲਾ, ਆਹ ਪਾਰਕਿੰਗ ਫਲਾਣੇ ਲੀਡਰ ਦੀ ਹੈ, ਆਹ ਜੀ ਮੈਂ ਮੈਂ ਤਾਂ ਹੈਰਾਨ ਆ, ਸੈਂਟਰ ਦੇ ਲੀਡਰ ਉੱਥੇ ਸੌ ਸੌ ਹਜ਼ਾਰ ਹਜ਼ਾਰ ਏਕੜ ਜ਼ਮੀਨ ਇਹਨਾਂ ਦੀ ਅਮਰੀਕਾ ਦੇ ਵਿੱਚ ਪਈ ਹੈ।
ਉਧਰ ਵੀ ਨਹੀਂ ਛੱਡਦੇ
ਦੱਸੋ what is this?
ਦੇਸ਼ ਦੇਸ਼ ਤੇ ਸੂਬੇ ਕਿੱਧਰ ਨੂੰ ਜਾਣਗੇ?
ਇੰਨੀ ਭੁੱਖ ਕਿਉਂ? ਵੇ ਖਾਣਿਆਂ ਤਾਂ ਖਾਣੀਆਂ ਤਾਂ ਬੰਦਿਆਂ ਤੋਂ ਦੋ ਰੋਟੀਆਂ, ਵੇਖੋ ਜਿੰਨੇ ਭਾਵੇਂ ਕਰੋੜਪਤੀ ਆ ਰਾਜੇ, ਅਰਬਪਤੀ ਹੈ, ਕੋਈ ਵੀ ਹੈ, ਰਾਤ ਨੂੰ ਕਣਕ ਦੀ ਰੋਟੀ ਖਾਂਦੀ ਆ, ਕੋਈ ਹੀਰਿਆਂ ਦੀ ਖਾਂਦਾ, ਕੋਈ ਸੋਨੇ ਦੀ, ਕਾਹਦੇ ਲਈ ਭੁੱਖ ਕਿਉਂ ਲਾਲਚ ਕਰਦੇ ਨੇ?
ਹੂੰ
ਮੈਥੋਂ ਸਿੱਖਣ, ਮਿੱਠਤ ਨੀਵੀਂ ਨਾਨਕਾ ਤੇ ਗੁਣ ਚੰਗਿਆਈਆਂ ਤੱਤ, ਕਾਹਦੇ ਲਈ ਵਟ ਫਾਰ ਇਹ ਪੈਸੇ ਪਿੱਛੇ ਕਿਉਂ ਪਏ ਹੋਏ ਨੇ? ਨਹੀਂ ਪੈਣਾ ਚਾਹੀਦਾ।
ਚਲੋ ਖੈਰ ਦੇਖਿਆ ਜਾਵੇ, ਬਿਲਕੁਲ ਸੁੱਖੀ ਬਰਾੜ ਉਹਨਾਂ ਦਾ ਕਹਿਣਾ ਕਿ ਜਿਵੇਂ ਦੇ ਨਾਲ ਅਸੀਂ ਦੇਖੀਏ ਤਾਂ ਸਭ ਤੋਂ ਵੱਡੀ ਗੱਲ ਤਾਂ ਇਹ ਕਿ ਇਨਸਾਨ ਜਿਉਂ-ਜਿਉਂ ਉਹ ਕੱਦ ਦੇ ਵਿੱਚ ਲੋਕਾਂ ਦੇ ਵਿੱਚ ਵੱਡਾ ਹੁੰਦਾ ਜਾਂਦਾ ਤਾਂ ਉਹਨੂੰ ਖੁਦ ਨੀਵਾਂ ਹੋ ਕੇ ਚੱਲਣਾ ਪੈਂਦਾ, ਤਾਈਓ ਕਰਕੇ ਉਦਾਹਰਨ ਵਾਰੀ-ਵਾਰੀ ਨੀਵੇਂ ਰੁੱਖਾਂ ਦੀ ਦਿੱਤੀ ਜਾਂਦੀ ਹੈ। ਪਰ ਦੂਜੇ ਪਾਸੇ ਗੱਲ ਇਹ ਵੀ ਹੈ ਵੀ ਜਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਨੂੰ ਲੈ ਕੇ ਜਿਹੜਾ ਤਨਖਾਹੀਆ ਕਰਾਰ ਦਿੱਤਾ, ਉਹਦੇ ਵਿੱਚ ਸੁੱਖੀ ਬਰਾੜ ਉਹਨਾਂ ਦਾ ਕਹਿਣਾ ਕਿ ਜੇਕਰ ਇਹ ਠੀਕ ਹੈ ਵੀ ਜਿਹੜੇ ਲੋਕ ਤਾਂ ਸੇਵਾ ਦੇ ਤੌਰ ਦੇ ਉੱਤੇ ਬਥੇਰੀ ਜਨਤਾ ਹੈ ਜਿਹੜੀ ਸ਼ਰਧਾਲੂ ਨੇਗੇ ਉੱਥੇ ਜਾ ਕੇ ਸੇਵਾ ਨਿਭਾਉਂਦੇ ਨੇ, ਪਰ ਸਜ਼ਾ ਨੂੰ ਸਜ਼ਾ ਦੇ ਤੌਰ ਤੇ ਦੇਣਾ ਚਾਹੀਦਾ ਸੀਗਾ ਤੇ ਜੇਕਰ ਸਿਆਸੀ ਤੌਰ ਦੇ ਉੱਤੇ ਗੁਨਾਹ ਹੋਏ ਨੇ ਤਾਂ ਉਹਨਾਂ ਗੁਨਾਹਾਂ ਨੂੰ ਸਿਆਸੀ ਤੌਰ ਦੇ ਉੱਤੇ ਹੀ ਫੈਸਲਾ ਦੇਣਾ ਚਾਹੀਦਾ ਸੀ। ਦੂਜੇ ਪਾਸੇ ਹੌਬੀ ਧਾਲੀਵਾਲ ਤੇ ਜੇ ਕਹੀਏ ਬਲਜੀਤ ਜੌਹਲ ਹੋਰਾਂ ਦਾ ਜਿਸ ਤਰ੍ਹਾਂ ਦੇ ਨਾਲ ਚਰਚਾ ਲਗਾਤਾਰ ਚੱਲੀ, ਹੋ ਸਕਦਾ ਵੀ ਸਰਕਮਸਟੈਂਸ ਕਹੇ ਜੀ ਇਹ ਵੀ ਰਹੇ ਹੋਣ, ਪਰ ਅਕਸਰ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਵੀ ਕਦੇ ਆਪਦੇ ਹੀ ਬੰਦੇ ਨੂੰ ਇੰਨਾ ਤਣਾਅ 'ਚ ਨਹੀਂ ਆਉਣਾ ਚਾਹੀਦਾ ਕਿ ਗਲਤੀਆਂ ਇਸ ਕਦਰ ਹੋ ਜਾਣ, ਜਿਵੇਂ ਕਿ ਹੁਣ ਰਜਿੰਦਰ ਸਿੰਘ ਧਾਮੀ ਅਫਸੋਸ ਜ਼ਰੂਰ ਜਰਾ ਜਤਾ ਰਹੇ ਨੇ, ਪਰ ਫੈਸਲਾ ਮਹਿਲਾ ਕਮਿਸ਼ਨ ਲਊਗਾ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।